ਗੁਰਚਰਨ ਰਾਮਪੁਰੀ ਸਾਹਿਬ, ਅਸੀਂ ਤੁਹਾਤੋਂ ਜਾਣਨਾ ਚਾਹਾਂਗੇ ਕਿ ਜ਼ਿੰਦਗੀ ਦੇ ਉਹ ਕਿਹੜੇ ਪਲ ਛਿਣ ਸੀ ਜਦੋਂ ਤੁਹਾਨੂੰ ਅਹਿਸਾਸ ਹੋਇਆ ਕਿ ਤੁਹਾਡੇ ਅੰਦਰ ਇੱਕ ਕਵੀ ਬੈਠਾ ਹੈ, ਜਾਂ ਦੂਸਰੇ ਸ਼ਬਦਾਂ 'ਚ ਮੇਰੀ ਮੁਰਾਦ ਹੈ ਕਿ ਆਪਣੇ ਕਾਵਿਕ ਸਫ਼ਰ ਦੀ ਸ਼ੁਰੂਆਤ ਬਾਰੇ ਦੱਸੋ।
ਮੈਂ ਕਵਿਤਾ ਲਿਖਣੀ 15 ਸਾਲ ਦੀ ਉਮਰ ਵਿੱਚ ਸ਼ੁਰੂ ਕੀਤੀ।
ਹੂੰ
ਉਸ ਉਮਰ ਵਿੱਚ ਹਰ ਕੋਈ ਕਵੀ ਹੁੰਦਾ, ਉਹ ਜੇ ਲਿਖ ਲਵੇ ਤੇ ਕਵੀ ਜਾਂ ਕਵਿਤਰੀ ਬਣ ਜਾਂਦਾ, ਨਹੀਂ ਤੇ ਉਹ ਲੋਕ ਗੀਤ ਵਿੱਚ ਗੱਲਾਂ ਰਲ ਜਾਂਦੀਆਂ ਨੇ।
ਹੂੰ ਬਹੁਤ ਹੀ ਖੂਬਸੂਰਤ ਢੰਗ ਨਾਲ ਦੱਸਿਆ ਤੁਸੀਂ ਰਾਮਪੁਰੀ ਸਾਹਿਬ। ਅੱਛਾ, ਇਹ ਦੱਸੋ ਬਈ ਤੁਹਾਡੀ ਕਵਿਤਾ ਹੈ ਨਾ ਜਿਹੜੀ, ਉਹਦੇ ਵਿੱਚ ਲੈਅ ਬਹੁਤ ਆ,
ਜੀ ਜੀ,
ਤੇ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਤੁਹਾਡਾ ਜਾਂ ਤੁਹਾਡੇ ਖਾਨਦਾਨ 'ਚ ਕੋਈ ਸੰਗੀਤ ਨਾਲ ਸੰਬੰਧ ਰਿਹਾ ਇੱਦਾਂ ਕਿ ਇੰਨਾ ਜਿੱਦਾਂ ਇੱਕ ਵਹਿੰਦੇ ਪਾਣੀ ਵਰਗੀ ਰਵਾਨਗੀ ਹੈ ਤੁਹਾਡੀ ਕਵਿਤਾ ਵਿੱਚ?
ਉਹ ਤੁਹਾਡੀ ਬੜੀ ਮਿਹਰਬਾਨੀ, ਤੁਹਾਡਾ ਵਿਚਾਰ ਹੈ ਔਰ ਮੈਂ ਸਮਝਦਾ ਕਵਿਤਾ 'ਚ ਇਸ ਗੱਲ ਦੀ ਲੋੜ ਹੀ ਬੜੀ ਹੈ। ਇਹਦੇ ਬਿਨਾਂ ਕਵਿਤਾ, ਲੈਅ ਤੋਂ ਬਿਨਾਂ ਕਵਿਤਾ ਮੈਨੂੰ ਕਵਿਤਾ ਹੀ ਨਹੀਂ ਲੱਗਦੀ। ਸੋ ਇਸ ਕਰਕੇ ਮੈਂ ਤਾਂ ਜਿਹੜੀ ਆਜ਼ਾਦ ਨਜ਼ਮ ਵੀ ਲਿਖੀ ਹੈ, ਤੁਕਬੰਦੀ ਜਿਹਦੇ 'ਚ ਨਹੀਂ ਹੈ, ਜਿਹਦੇ 'ਚ ਰਦੀਫ ਕਾਫੀਆ ਨਹੀਂ ਹੈ, ਮੈਂ ਤਾਂ ਉਹ ਵੀ ਉਹਦੇ 'ਚ ਲੈਅ ਕਾਇਮ ਰੱਖਦਾ ਔਰ ਸਾਰੀ ਉਮਰ ਮੈਂ ਉਸ ਤਰ੍ਹਾਂ ਹੀ ਲਿਖਿਆ, ਤਾਂ ਉਹਨਾਂ ਆਜ਼ਾਦ ਨਜ਼ਮਾਂ ਨੂੰ ਵੀ ਮੈਂ ਗਾ ਸਕਦਾ।
ਹਾਂਜੀ ਹਾਂਜੀ। ਹੂੰ ਹੂੰ ਰਾਮਪੁਰੀ ਸਾਹਿਬ, ਤੁਹਾਡਾ ਪਿੰਡ ਜੋ ਰਾਮਪੁਰ ਹੈ, ਇਹ ਬੜਾ ਮਸ਼ਹੂਰ ਪਿੰਡ ਹੈ ਸਾਹਿਤਕ ਹਲਕਿਆਂ ਵਿੱਚ, ਇਸ ਕਰਕੇ ਕਿ ਇਹਦੇ ਵਿੱਚ ਬਹੁਤ ਹੀ ਸਰਜੀਤ ਰਾਮਪੁਰੀ ਵਰਗੇ ਤੁਹਾਡੇ ਜਿਹੜੇ ਦੋਸਤ ਸਨ ਉਹ ਸ਼ਾਇਰ ਹੋਏ ਹਨ, ਤੇ ਉਹਨਾਂ ਨੇ ਵੀ ਇੱਕ ਗਜ਼ਲ ਲਿਖੀ ਸੀ ਆਪਣੇ ਪਿੰਡ ਬਾਰੇ, ਤੇ ਤੁਸੀਂ ਵੀ ਮੈਂ ਸੁਣਿਆ ਇੱਕ ਬਹੁਤ ਖੂਬਸੂਰਤ ਨਜ਼ਮ ਲਿਖੀ ਸੀ ਆਪਣੇ ਪਿੰਡ ਰਾਮਪੁਰ ਬਾਰੇ, ਉੱਥੋਂ ਦੀ ਜਰਦ ਦਾ ਮਤਲਬ ਸਾਹਿਤ ਸਭਾ ਬੜੀ ਮਸ਼ਹੂਰ ਸੀ, ਤੇ ਅਸੀਂ ਚਾਹਾਂਗਾ ਕਿ ਤੁਸੀਂ ਆਪਣੇ ਜ਼ੁਬਾਨੀ ਸਾਨੂੰ ਆਪਣੇ ਪਿੰਡ ਦੀ ਨਜ਼ਮ ਸੁਣਾਓ, ਰਾਮਪੁਰ।
ਕਵਿਤਾ ਹੈ ਰਾਮਪੁਰ। ਪਿੰਡ ਮੇਰੇ ਕਵਿਤਾ ਜੰਮਦੀ ਹੈ, ਮਹਿਕ ਮੁਸਕਣੀ, ਮਿੱਟੀ ਦਾ ਮੋਹ, ਮਿਹਨਤ ਮੁੜਕਾ, ਰੂਪ ਰੰਗ ਕਣਕਾਂ ਤੇ ਕੁੜੀਆਂ, ਚਹਿਕ ਚਾਨਣੀ, ਅੱਥਰੂ ਵਿੱਚ ਆਕਾਸ਼ ਉਤਰਿਆ, ਕੰਢਿਆਂ ਦੇ ਲੰਗਾਰਾਂ ਵਿੱਚ ਵਹਿਣਾਂ ਦੀ ਚਾਂਦੀ, ਅੱਗ ਨਿੱਘ ਰੋਸੇ ਦੀ ਠੰਡਕ, ਬੇਦਲੀਲ ਵਿਸ਼ਵਾਸ ਅਨੇਕਾਂ, ਬੇਮਿਸਾਲ ਇਹ ਪਿੰਡ ਧਰਤ ਦੇ ਹਰ ਪਿੰਡ ਵਾਂਗੂ, ਯੁੱਗਾਂ ਰਹੀ ਉਡੀਕ ਇਹਨੂੰ ਵੀ ਕਿਸੇ ਕਲਮ ਦੀ।
ਹੂੰ ਵਾਹ।
ਔਰ ਆਖਰੀ ਬੰਦ ਹੈ ਕਿ ਪਰਸ ਅਨੇਕਾਂ ਕਲਮਾਂ ਵੀ ਕਦ ਭੁੱਖਾਂ ਮਰੀਆਂ, ਮੋਹ ਦੀ ਤ੍ਰਿਪਤੀ ਕਦੋਂ ਹੋਈ ਹੈ, ਇੱਕ ਨੋਕ ਤੇ ਸਾਰੀ ਸੁੰਦਰਤਾ ਕਦ ਸਿਮਟ ਸਕੀ ਹੈ, ਪਿੰਡ ਮੇਰੇ ਕਵਿਤਾ ਜੰਮਦੀ ਹੈ।
ਰਾਮਪੁਰੀ ਸਾਹਿਬ, ਤੁਸੀਂ ਬਹੁਤ ਕਵਿਤਾ ਲਿਖੀ, ਜੇ ਮੈਂ ਜ਼ਿਆਦਾ ਭਾਵੁਕ ਨਾ ਹੋਵਾਂ ਕਹਿ ਤੁਸੀਂ ਇੱਕ ਕਵਿਤਾ ਦੇ ਸਮੁੰਦਰ ਹੋ।
ਕੀ ਤੁਸੀਂ ਉਮਰ ਦੇ ਇਸ ਪੜਾਅ 'ਤੇ ਆ ਕੇ ਮਹਿਸੂਸ ਕਰਦੇ ਹੋ ਕਿ ਜਿਹੜੇ ਪੰਜਾਬੀ ਸਾਹਿਤ ਦੇ ਆਲੋਚਕ ਹਨ, ਉਹਨਾਂ ਨੇ ਤੁਹਾਡੀ ਕਵਿਤਾ ਦਾ ਠੀਕ ਮੁੱਲ ਪਾਇਆ? ਕੀ ਤੁਸੀਂ ਆਪਣੀ ਆਲੋਚਨਾ ਤੋਂ, ਜਿਹੜੀ ਤੁਹਾਡੇ ਨਾਲ ਆਲੋਚਨਾ ਕੀਤੀ ਗਈ ਹੈ, ਸੰਤੁਸ਼ਟ ਹੋ?
ਆਲੋਚਨਾ ਬਾਰੇ ਮੇਰਾ ਮਤ ਇਹ ਹੈ ਕਿ ਮੈਂ ਆਲੋਚਨਾ ਹੋ ਜਵੇ ਤੇ ਉਹਦੇ ਤੇ ਕੋਈ ਬਹੁਤਾ ਕਿੰਤੂ ਪਰੰਤੂ ਨਹੀਂ ਕਰਦਾ, ਨਾ ਬਹੁਤਾ ਖੁਸ਼ ਹੁੰਦਾ, ਨਾ ਬਹੁਤਾ ਉਸ ਨੂੰ ਕੋਈ ਨਿੰਦਦਾ। ਕੋਈ ਬੰਦਾ ਮੇਰੀ ਜਿਹੜੀ ਹੁਣ ਤੱਕ ਆਲੋਚਨਾ ਹੋਈ ਹੈ, ਮੈਨੂੰ ਬੜਾ ਜਾਇਜ਼ ਲੋਕਾਂ ਨੇ ਸਾਥ ਦਿੱਤਾ ਹੈ, ਮੁਹੱਬਤ ਦਿੱਤੀ ਹੈ। ਹੁਣ ਤੁਸੀਂ ਇਹ ਦੇਖੋ ਵੀ ਮੇਰੀ ਪਹਿਲੀ ਕਿਤਾਬ ਦਾ ਮੁਖਬੰਦ ਸੰਤੋਖ ਸਿੰਘ ਧੀਰ ਵਰਗੇ ਬੰਦੇ ਨੇ ਲਿਖਿਆ, ਤੇ ਉਸ ਤੋਂ ਬਾਅਦ ਦੂਜੀ ਕਿਤਾਬ ਦਾ ਅੰਮ੍ਰਿਤਾ ਪ੍ਰੀਤਮ ਨੇ ਚਾਰ ਲਾਈਨਾਂ ਮੇਰੇ ਹੀ ਇੱਕ ਨਗਮੇ ਚੋਂ ਲੈ ਕੇ ਇੰਨੀ ਖੂਬਸੂਰਤ ਗੱਲ ਕੀਤੀ ਕਿ ਉਹ ਚਾਰ ਲਾਈਨਾਂ ਹੀ ਕਈ ਕੁਝ ਕਹਿ ਗਈਆਂ। ਇਸੇ ਤਰ੍ਹਾਂ ਜਦੋਂ ਤੀਜੀ ਕਿਤਾਬ ਮੇਰੀ ਛਪੀ ਕਿਰਨਾਂ ਦਾ ਆਲ੍ਹਣਾ, ਤਾਂ ਡਾਕਟਰ ਹਰਭਜਨ ਸਿੰਘ ਨੇ ਉਹਨਾਂ ਦਾ ਮੁਖਬੰਦ ਲਿਖਿਆ, ਔਰ ਡਾਕਟਰ ਸਾਹਿਬ ਨੇ ਬਹੁਤ ਥੋੜ੍ਹੇ ਮੁਖਬੰਦ ਲਿਖੇ ਨੇ, ਔਰ ਮੈਂ ਕੋਈ ਉਦੋਂ ਬਹੁਤਾ ਸਥਾਪਿਤ ਸ਼ਾਇਰ ਨਹੀਂ ਸੀ, ਪਰ ਇਹਦੇ ਬਾਵਜੂਦ ਲੋਕਾਂ ਨੇ ਮੈਨੂੰ ਬੜਾ ਮਾਣ ਦਿੱਤਾ, ਬੜੀ ਮੁਹੱਬਤ ਦਿੱਤੀ ਹੈ। ਆਲੋਚਕਾਂ ਨੇ ਮੇਰੇ ਖਿਆਲ 'ਚ ਡਾਕਟਰ ਹਰਭਜਨ ਸਿੰਘ ਵਰਗਾ ਬਹੁਤ ਘੱਟ ਸਿਆਣਾ ਆਲੋਚਕ ਹੈ ਕਿ ਜਿਨ੍ਹਾਂ ਨੇ ਬੜੀ ਡੂੰਘੀ ਗੱਲ ਕੀਤੀ। ਉਹਨਾਂ ਦੀ ਗੱਲ ਸਮਝਣ ਲਈ ਮੈਨੂੰ ਕਈ ਸਾਲ ਲੱਗੇ ਕਿ ਉਹ ਕਹਿਣਾ ਕੀ ਚਾਹੁੰਦੇ ਨੇ। ਹੁਣ ਉਹਦੀ ਉਹਨਾਂ ਨੇ ਉਹ ਜਿਹੜੀ ਆਲੋਚਨਾ ਕੀਤੀ, ਉਹਦਾ ਨਾਂ ਰੱਖਿਆ ਉਮਰ ਦੇ ਰੰਗ। ਕਹਿੰਦਾ ਲੋਕ 16 ਸਾਲ ਦੀ ਉਮਰ 'ਚ ਜਿਹੋ ਜਿਹਾ ਲਿਖਦੇ ਨੇ, ਉਹੋ ਜਿਹਾ 60 ਸਾਲ ਦੀ 'ਚ ਵੀ ਲਿਖੀ ਜਾਂਦੇ ਨੇ, ਉਹਦਾ ਕੀ ਫਾਇਦਾ? ਪਰ ਇਸ ਬੰਦੇ ਨੇ ਆਪਣੀ ਬਾਕੀ ਦੀ ਜਿਹੜੀ ਜ਼ਿੰਦਗੀ ਦੁਨੀਆ ਦੀ ਹੈਗੀ, ਉਹਦੇ ਹਰੇਕ ਉਮਰ ਦੇ ਪੜਾਅ ਦੀ ਨਜ਼ਮ ਲਿਖੀ ਹੈ। ਆਹ ਉਹਨਾਂ ਨੇ ਨੁਕਤਾ ਬਣਾਇਆ ਔਰ ਮੈਨੂੰ ਕਈ ਸਾਲ ਬਾਅਦ ਇਹ ਗੱਲ ਸਮਝ ਆਈ।
ਪੰਜਾਬੀ ਕਵਿਤਾ ਦੇ ਨਾਲ ਨਾਲ ਤੁਸੀਂ ਇੱਥੇ ਜੋ ਕੈਨੇਡਾ ਵਿੱਚ ਪੰਜਾਬੀ ਭਾਈਚਾਰੇ ਨੂੰ ਜੋ ਵੀ ਸਮੱਸਿਆਵਾਂ ਦਰਪੇਸ਼ ਹੋਈਆਂ, ਤੁਸੀਂ ਉਹਨਾਂ ਬਾਰੇ ਵੀ ਵੱਖ-ਵੱਖ ਅਖਬਾਰਾਂ ਵਿੱਚ ਆਰਟੀਕਲ ਵੀ ਲਿਖੇ। ਇਸੇ ਤਰ੍ਹਾਂ ਹੀ ਅੱਜ ਤੋਂ 2 ਦਹਾਕੇ ਪਹਿਲਾਂ ਪੰਜਾਬ ਵਿੱਚ ਜਿੱਦਾਂ ਵੱਖਵਾਦੀ ਲਹਿਰ ਚੱਲੀ ਸੀ, ਉਹਦਾ ਅਸਰ ਇੱਥੇ ਪਿਆ। ਤੁਸੀਂ ਇੱਕ ਲੇਖ ਵਿੱਚ ਕੁਛ ਅਜਿਹਾ ਸੱਚ ਲਿਖਿਆ ਕਿ ਤੁਹਾਡੇ 'ਤੇ ਜਿਸਮਾਨੀ ਤੌਰ 'ਤੇ ਵੀ ਹਮਲਾ ਹੋਇਆ ਵੱਖਵਾਦੀ ਲਹਿਰ ਦੇ ਸਮਰਥਕਾਂ ਵੱਲੋਂ। ਇਹ ਘਟਨਾ ਬਾਰੇ ਥੋੜ੍ਹਾ ਜਿਹਾ ਸਾਨੂੰ ਚਾਨਣਾ ਪਾਓ।
ਤੁਹਾਡੀ ਇਹ ਗੱਲ ਠੀਕ ਹੈ ਕਿ ਮੈਂ ਸਮਾਜਿਕ ਮਸਲੇ ਨੇ, ਸਿਆਸੀ ਮਸਲੇ ਨੇ, ਉਹ ਵੀ ਮੇਰੀ ਨਜ਼ਮ 'ਚ ਆਉਂਦੇ ਨੇ, ਮੇਰੇ ਲੇਖਾਂ 'ਚ ਆਉਂਦੇ ਨੇ, ਕਿਉਂਕਿ ਮੈਂ ਉਹਨਾਂ ਵੱਲੋਂ ਉਹ ਆਪਣਾ ਖਹਿੜਾ ਨਹੀਂ ਛਡਾਉਂਦਾ, ਕਿਉਂਕਿ ਉਹ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਨੇ। ਸਿਆਸਤ ਵੀ ਮੇਰੀ ਜ਼ਿੰਦਗੀ ਦਾ ਹਿੱਸਾ ਹੈ, ਮੇਰਾ ਭਾਈਚਾਰਾ ਵੀ। ਉਹ ਇਸ ਤਰ੍ਹਾਂ ਦਾ ਮੈਂ ਇੱਕ ਲੇਖ ਲਿਖਿਆ ਕਿ ਪੰਜਾਬ ਦਾ ਜਿਹੜਾ ਸੰਕਟ ਹੈ, ਉਹ ਪੰਜਾਬ ਦਾ ਦੁਖਾਂਤ ਹੈ, ਜਿਹੜੀ ਟ੍ਰੈਜਡੀ ਹੋਈ ਹੈ, ਉਹਦੇ 'ਚ ਸਹੀ ਲੀਡਰਸ਼ਿਪ ਨਾ ਹੋਣ ਕਰਕੇ ਉਹ ਸਾਰੀ ਟ੍ਰੈਜਡੀ ਹੋਈ ਹੈ ਤੇ ਹਜ਼ਾਰਾਂ ਲੋਕਾਂ ਨੂੰ ਉਹਦੀ ਤਕਲੀਫ ਹੋਈ ਹੈ, ਸਾਰੇ ਪੰਜਾਬ ਨੂੰ, ਔਰ ਪੰਜਾਬ 'ਚ ਉਜੜਨ ਵਾਲੀ ਗੱਲ ਹੋ ਗਈ। ਉਹ ਗੱਲ ਵੱਖਵਾਦੀਆਂ ਨੂੰ ਪਸੰਦ ਨਾ ਆਈ ਤੇ ਉਹ ਮੇਰੇ ਤੇ ਉਹਨਾਂ ਨੇ ਅਟੈਕ ਕਰਤਾ ਕਿ ਮੈਂ ਦਫ਼ਤਰ ਨੂੰ ਜਾ ਰਿਹਾ ਸੀ ਤੇ ਮੈਂ ਕੁਦਰਤੀ ਮੈਨੂੰ ਮੇਰਾ ਬਚਾਅ ਹੋ ਗਿਆ ਕਿ ਜਦੋਂ ਮੇਰੇ ਤੇ ਉਹਨਾਂ ਨੇ ਤਿੰਨ ਬੰਦਿਆਂ ਨੇ, ਤਕੜਿਆਂ ਨੇ ਮੈਨੂੰ ਧੱਕਾ ਮਾਰ ਕੇ ਥੱਲੇ ਸਿੱਟਿਆ, ਤਾਂ ਉਹ ਕੁਦਰਤੀ ਮੇਰੇ ਦਫ਼ਤਰ ਤੱਕ ਪਹੁੰਚ ਗਿਆ ਸੀ ਮੈਂ। ਤਾਂ ਉਹਨਾਂ ਨੇ ਜਿਹੜੇ ਗਾਰਡ ਸੀ, ਉਹਨਾਂ ਨੇ ਉਹਨਾਂ ਨੂੰ ਲਲਕਾਰਿਆ ਤੇ ਉਹ ਚਲੇ ਗਏ, ਭੱਜ ਗਏ। ਪਰ ਮੇਰੇ ਆਲੇ ਦੁਆਲੇ ਬੂਟ ਬਾਟ ਮਾਰ ਗਏ ਤੇ ਮੇਰੇ ਮਾੜੇ ਮੋਟੇ ਮੂੰਹ ਮਾਂ ਤੇ ਜ਼ਖਮ ਹੋਏ। ਤੇ ਉਸ ਗੱਲ ਨੇ ਫਿਰ ਉਹ ਸਾਰਾ ਅਖਬਾਰਾਂ 'ਚ ਵੀ ਆਇਆ। ਮੈਂ ਤਾਂ ਉਸ ਗੱਲ ਨੂੰ ਕੋਈ ਏਡਾ ਗੌਰਦਾ ਨਹੀਂ ਸੀ। ਮੈਨੂੰ ਲੋਕਾਂ ਨੇ ਕਿਹਾ ਕਿ ਤੈਨੂੰ ਇਹ ਗੱਲ ਪ੍ਰੈਸ ਦੇਣੀ ਚਾਹੀਦੀ ਹੈ ਕਿ ਤੇਰੇ ਨਾਲ ਆਹ ਹੋ ਰਹੀ ਹੈ, ਕੱਲ੍ਹ ਨੂੰ ਤੈਨੂੰ ਮਾਰ ਵੀ ਸਕਦੇ ਨੇ। ਉਹ ਮੈਂ ਉਹਨਾਂ ਨੂੰ ਪੁਲਿਸ ਨੂੰ ਦੱਸਿਆ, ਮੇਰਾ ਮੁਆਇਨਾ ਹੋਇਆ ਤੇ ਉਹ ਉਹਦੇ 'ਚ ਕਾਫੀ ਸਾਰੇ ਕੋਈ ਇਹੋ ਜਿਹੇ ਲੋਕ ਵੀ ਸੀ ਜਿਨ੍ਹਾਂ ਨੇ ਉਸ ਮੇਰੇ ਅਟੈਕ ਨੂੰ ਵਾਹ ਵਾਹ ਕੀਤੀ ਬਈ ਪਰ ਬੇਅੰਤ ਲੋਕਾਂ ਨੇ ਮੇਰੇ ਉੱਤੇ ਅਟੈਕ ਨੂੰ ਨਿੰਦਿਆ ਤੇ ਮੇਰੇ ਨਾਲ ਖੜੇ ਹੋਏ। ਉਹਦੇ 'ਚ ਮੈਂ ਸਮਝਦਾ ਲੋਕਾਂ ਨੇ ਮੇਰਾ ਬੜਾ ਸਾਥ ਦਿੱਤਾ।